ਆਕਾਸ਼ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਕਿਰਪਾ ਜੇ, ਤੁਸੀਂ ਸੁਣਾਓ।
ਚਲੋ ਚਲੋ, ਕਿਵੇਂ ਰਿਹਾ ਫਿਰ, ਵੇਖਿਆ ਮਾਲ ਸਾਰਾ?
ਹਾਂਜੀ, ਮਾਲ ਵੀਰ ਜੀ ਉਸੇ ਵੇਲੇ ਵੇਚਿਆ ਸੀ।
ਚਲੋ, ਅੱਜ ਫਿਰ ਦੋ ਹੀ ਹੈ ਜੀ?
ਅੱਜ ਵੀ ਦੋ ਹੀ ਜੇ, ਆਹ ਸੂਈ ਜੇ ਤੇ ਉਹ ਤੋਕੜ ਗੱਬਣ ਜੇ।
ਠੀਕ ਹੈ। ਪਹਿਲਾਂ ਪਹਿਲਾਂ ਤਾਂ ਵੱਛੀ ਵਿਖਾਓ ਕਰਾਂ ਦੇ ਹੈ, ਹਨਾ?
ਵੱਛੀ ਵੇਲੋ ਪਿਓਰ ਗੇਰ ਜੇ, ਪਿਓਰ ਗੇਰ ਹਨਾ।
ਕਿੱਡੀ ਸੋਹਣੀ ਆ ਗਈ ਵੱਛੀ। ਇਹ ਕਿਹਦੇ ਬੱਚਾ ਜੀ ਇਹ?
ਇਹ ਇਹਦਾ ਕਾਲੀ ਦਾ ਜੇ।
ਅੱਛਾ, ਕਾਲੀ ਦਾ ਨਾ।
ਹਾਂਜੀ, ਪਿਓਰ ਵੇਲੋ ਕੰਨ ਕੁੰਨ ਹਨਾ, ਪਿਓਰ ਗੇਰ।
ਹਾਂ, ਕਿੰਨੇ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਵੀਰ ਜੀ ਅੱਜ ਤੀਜਾ ਦਿਨ ਜੇ।
ਤੀਜੇ ਦਿਨ ਹੋ ਗਿਆ ਨਾ।
ਹਾਂਜੀ,
ਚਲੋ, ਤੇ ਬੋਲਾ ਹੀ ਆ ਨਾ ਜੀ ਅਜੇ ਫਿਰ?
ਬੋਲਾ ਵੀਰ ਜੀ, ਬੋਲਾ ਜੇ, ਬੋਲਾ ਵੀਰ ਜੀ ਇਹਦੇ ਥੱਲੇ ਜੇ ਗਿਆਰਾਂ ਕਿਲੋ।
ਕਿੰਨਾ ਆਕਾਸ਼ ਜੀ ਫਿਰ? ਗਿਆਰਾਂ ਕਿਲੋ ਬੋਲਾ ਹੈਗਾ।
ਹਾਂਜੀ,
ਲਓ ਜੀ,
ਥਣ ਵੇਲੋ ਸੂੰਬਾ ਲੱਗਾ ਕਿ ਨਹੀਂ,
ਨਹੀਂ ਸੋ ਵਾਕਈ ਸੋ ਬਾਈ।
ਇਹ ਕਿਤੇ ਕਿਤੇ ਲੱਭਦਾ ਜੇ।
ਹਾਂ, ਬਿਲਕੁਲ ਬਿਲਕੁਲ। ਲਓ ਜੀ, ਗਿਆਰਾਂ ਕਿਲੋ ਇਸ ਟਾਈਮ ਬੋਲਾ ਹੀ ਆ।
ਹਾਂਜੀ,
ਆਕਾਸ਼ ਜੀ, ਕਿੰਨਾ ਕਰ ਜਦੋਂ ਤੁਹਾਡੇ ਨਾਲ?
ਬਹੁਤਾ ਤੇ ਨਹੀਂ, ਚਲੋ ਵੀਰ ਜੀ ਪੰਦਰਾਂ ਸੋਲਾਂ ਕਿਲੋ ਤੇ ਕਰ ਹੀ ਜਾਊਗੀ ਹਨਾ, ਐਵੇਂ ਵੀਹ ਕਹਿ ਦਈਏ, ਵੀਹ ਦਾ ਫਾਇਦਾ ਨਹੀਂ ਹੈ ਹਨਾ, ਕਿਉਂਕਿ ਜੇ ਹਿਸਾਬ ਨਾਲ ਕੱਦ ਆ ਉਸ ਹਿਸਾਬ ਨਾਲ ਦੁੱਧ ਆ।
ਹਾਂ, ਇਹ ਨਹੀਂ ਨਹੀਂ, ਬਿਲਕੁਲ ਬਿਲਕੁਲ, ਚਲੋ ਇਹਨਾਂ ਦਾ ਜਾਇਜ਼ ਆ। ਹਾਂਜੀ ਹਾਂ, ਬਿਲਕੁਲ। ਬਾਕੀ ਪਿੱਛੇ ਵੱਛੀ ਬਹੁਤ ਸੋਹਣੀ ਆ ਗਈ ਆ ਤੇ
ਵੱਛੀ ਪਿਓਰ ਗੇਰ ਆ ਵੇਲੋ ਹਨਾ, ਗੇਰ ਕਈ ਵੀਰ ਮੰਗਦੇ ਆ।
ਹਾਂ ਆ ਰਹੇਗਾ। ਠੀਕ ਹੈ, ਬਿਲਕੁਲ।
ਥਣਾ ਥੁਣਾ ਦੇ ਵੀਰ ਜੀ ਮਾਰ ਦੋ।
ਨਹੀਂ,
ਬਾਕੀ ਚਵਾਈ ਫਿਰ ਇੱਕ ਨੰਬਰ ਦੀ ਐ ਬੜੀ ਵਧੀਆ ਵਾ, ਕੋਈ ਰਸੀ ਨਹੀਂ, ਕੋਈ ਕੁਝ ਨਹੀਂ ਜੇ, ਬਿਲਕੁਲ ਜਾਇਜ਼ ਜੀ।
ਠੀਕ ਆ। ਹਾਂਜੀ, ਜੈ ਜੀ, ਬਿਲਕੁਲ ਛੋੜੀ ਕਰਨੀ।
ਜਿਹੜੇ ਛੋਟ ਕਰਕੇ ਇਹ ਵੀਰ ਜੀ ਦੇ ਦਾਂਗੇ ਛਿਆਲੀ ਹਜ਼ਾਰ ਦੀ।
ਛਿਆਲੀ ਹਜ਼ਾਰ ਦੀ, ਪੰਜ ਸੌ ਛੋਟੀ ਕਰਨੀ,
ਹਾਂਜੀ, ਨਹੀਂ ਹਜ਼ਾਰ ਕਰ ਦਾਂਗੇ ਪੰਤਾਲੀ ਦੀ।
ਪੰਤਾਲੀ ਹਜ਼ਾਰ ਦੀ। ਚਲੋ, ਨਹੀਂ, ਬਿਲਕੁਲ ਬਿਲਕੁਲ ਵਧੀਆ ਵੈੜ,
ਪਰ ਵੇਖ ਲਓ ਇਹੋ ਜਿਹੀ ਲੱਭਣੀ ਨਹੀਂ ਵੈੜ, ਕਿਤੇ ਲੱਭ ਜਣੀ ਇਹੋ ਜਿਹੀ ਬਾਹਰ ਤੇ ਤੁਹਾਨੂੰ ਬਸ ਸੱਤਰ ਪਝੱਤਰ ਹਨਾ ਵਟਾ।
ਨਾਲੇ ਗਰਮੀਆਂ ਤੋਹਫਾ ਕਿ ਨਹੀਂ।
ਗਰਮੀਆਂ ਵਾਲਾ ਦੁੱਧ ਵੀ ਵਧੀਆ ਹਨਾ, ਸਭ ਕੁਝ ਵਧੀਆ।
ਚਲੋ, ਇਹ ਗੱਭਣ ਹੈ ਜੀ?
ਇਹ ਵੀਰ ਜੀ ਤੋਕੜ ਗੱਭਣ ਜੇ।
ਅੱਛਾ, ਤੋਕੜ ਗੱਭਣਾ।
ਹਾਂਜੀ, ਇਹ ਸਾਢੇ ਪੰਜਾਂ ਮਹੀਨੇ ਦੀ ਗੱਭਣ ਜੇ ਤੇ ਛੇ ਕਿਲੋ ਦੁੱਧ ਜੇ।
ਠੀਕ ਹੈ। ਛੇ ਕਿਲੋ ਦੁੱਧ ਆ, ਸਾਢੇ ਪੰਜਾਂ ਮਹੀਨੇ ਗੱਭਣਾ
ਹਾਂਜੀ, ਇਹ ਤੇ ਕਮੇਟੀ ਆ ਤੇ
ਆ ਵਾਪਸ। ਬਿਲਕੁਲ। ਲਓ ਜੀ, ਹਾਂਜੀ ਹਾਂਜੀ, ਸਾਢੇ ਪੰਜਾਂ ਮਹੀਨੇ ਗੱਭਣ, ਛੇ ਕਿਲੋ ਦੁੱਧ ਆ।
ਤਿਆਰ ਹੋਈ ਤੇ ਹਨਾ ਨਾ ਬਸ ਸੱਠ ਪੈਂਹਠ ਦੀ ਆ।
ਤੇ ਆ ਕਰੋ ਮੇਰਾ ਵੀ ਚੈੱਕ ਇਹਨੂੰ ਵੀ। ਠੀਕ ਆ।
ਵੱਡੀ ਵੈੜ ਹੈ ਹਨਾ ਵੀਰ ਜੀ, ਕੱਦ ਵਜਨ ਵਾਲੀ।
ਨਹੀਂ, ਪੂਰੀ ਵੱਡੀ ਵੈੜ ਆ ਜੀ।
ਥਾਨ ਥੁਣ ਇਹਦਾ ਵੀ ਬੜਾ ਵਧੀਆ, ਮਾਰ ਦੋ ਕੈਮਰਾ।
ਉਹ ਚਵਾ ਪਸਮਾ ਵਧੀਆ ਜੀ ਬਿਲਕੁਲ।
ਬਿਲਕੁਲ ਵੀਰ ਜੀ, ਇੱਕ ਨੰਬਰ।
ਬਸ ਠੀਕ ਆ। ਹਾਂਜੀ ਫਿਰ,
ਇਹ ਵੀਰ ਜੀ ਛੱਤੀ ਹਜ਼ਾਰ ਤੇ ਹਜ਼ਾਰ ਛੋਟ ਪੈਂਤੀ, ਛੱਤੀ ਹਜ਼ਾਰ ਤੇ ਹਜ਼ਾਰ ਛੋਟ ਪੈਂਤੀ ਦੀ।
ਹਾਂਜੀ, ਪੈਂਤੀ ਹਜ਼ਾਰ ਦੀ। ਚਲੋ ਠੀਕ ਆ, ਬਿਲਕੁਲ।
ਹਾਂਜੀ, ਬਿਲਕੁਲ ਜਾਇਜ਼ ਨਾ, ਇਹੋ ਜਿਹੇ ਭਾਅ ਲੱਭਣੇ ਨਹੀਂ ਆ, ਵੇਲੋ ਤੁਹਾਨੂੰ ਪਤਾ ਹੀ ਆ।
ਨਹੀਂ, ਜਾਇਜ਼ ਜਾਇਜ਼ ਇਹ ਬਿਲਕੁਲ। ਨਿੱਕੇ ਨਿੱਕੇ ਭਾਅ ਵਾ, ਟਾਈਮ ਸਿਰ ਉੱਡਦੀ ਜਾਣ ਕਿ ਨਹੀਂ ਜੀ?
ਹਾਂਜੀ, ਥਾਨ ਥੁਣ ਵੇਖੋ ਕਿੰਨੇ ਵਧੀਆ ਹਨਾ, ਵਧੀਆ ਵੈੜਾਂ ਵਾ।
ਬਿਲਕੁਲ। ਚਲੋ, ਬਾਕੀ ਇੱਥੇ ਆਓ ਜੀ, ਆਪਦਾ ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਹਨਾ ਜੀ?
ਦੋ ਟਾਈਮ ਆਪਣੀ ਚੋ ਕੇ ਚੈੱਕ ਕਰਾ ਕੇ ਤਸੱਲੀ ਕਰੋ ਹਨਾ।
ਬਿਲਕੁਲ ਜੀ।
ਤੇ ਮੋਬਾਈਲ ਨੰਬਰ ਆਪਣਾ ਹੈਗਾ ਜੀ ਅਠਾਨਵੇਂ ਸੱਤ ਪਝੱਤਰ ਇਕਿਆਸੀ ਇੱਕ ਸੌ ਨੌ ਤੇ ਨਾਂ ਆਪਣਾ ਆਕਾਸ਼, ਪਿੰਡ ਘਣੀ ਕੇ ਬੰਗਰ।
ਠੀਕ ਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।